ਹੋਰ ਕੀ ਹਾਲ ਆ ਬਈ ਸਭ ਨੂੰ, ਸਤਿ ਸ਼੍ਰੀ ਅਕਾਲ ਜੀ। ਅੱਜ ਮਸ਼ੀਨ ਦਾ ਦੂਜਾ ਦਿਨ ਸੀ ਬਈ। ਕੰਮ ਵਧੀਆ ਚੱਲਿਆ ਸੀ, ਪਰ ਮੌਸਮ ਨੇ ਥੋੜ੍ਹਾ ਠੱਲਾ ਪਾਤਾ, ਕਣੀਆਂ ਆ ਗਈਆਂ ਸੀ। ਬਸ ਰੁਕੇ ਖੜ੍ਹਿਆਂ ਦੇਖਦੇ ਹਾਂ ਜੇ ਚੱਲਦਾ ਤਾਂ। ਚਲਾ ਤਾਂ ਦਿੱਤੀ ਸੀ, ਪਰ ਜਮਾਂ ਲਾਸਟ ਕੰਮ ਹੀ ਨਿਬੜ ਗਿਆ, ਉਧਰੋਂ ਮੀਂਹ ਲੈ ਪਿਆ। ਕਣੀਆਂ ਥੋੜ੍ਹੀਆਂ ਸੀ ਤੇ ਸਲਾਬ ਬੜੀ ਚੜ੍ਹ ਗਈ। ਆਹ ਖੜ੍ਹੀ ਟੈਂਕ ਤੇ ਪੱਲੀ ਪਾਈ। ਕੇਰਾਂ ਦਾ ਐਂ ਲੱਗਦਾ ਸੀ ਪਤਾ ਨਹੀਂ ਕਿੰਨਾ ਕੁ ਘੱਟ ਵੀ ਤਕੜੀ ਬਣੀ ਸੀ। ਆਹ ਵਾਣ ਵੱਢਿਆ ਪਿਆ ਵੀ। ਬਸ ਉਧਰੋਂ ਲਾਸਟ ਗੇੜਾ ਸੀ ਤੇ ਉਧਰੋਂ ਕਣੀਆਂ ਲੈ ਪਈਆਂ। ਬਸ ਆਹ ਨਿਬੜ ਗਿਆ ਤੇ ਇੱਧਰ ਪਰਲੇ ਪਾਸੇ ਰਹਿ ਗਿਆ, ਇਹਦਾ ਦੂਜੇ ਖੇਤ ਰਹਿ ਗਿਆ। ਹੁਣ ਦੇਖਦੇ ਚਲਾ ਕੇ ਕੀ ਬਣਦਾ ਗਾ, ਦਸ ਮਿੰਟ ਰੋਕ ਕੇ। ਪਰ ਮੈਨੂੰ ਮੁਸ਼ਕਲ ਲੱਗਦਾ ਅੱਜ, ਧੁੱਪ ਨਹੀਂ ਨਿਕਲੀ। ਧੁੱਪ ਨਿਕਲ ਜਾਂਦੀ ਫਿਰ ਤਾਂ ਦਸ ਮਿੰਟ ਵੀਹ ਮਿੰਟਾਂ 'ਚ ਮੈਂ ਸਲਾਬ ਚੱਕੀ ਜਾਂਦੀ, ਪਰ ਧੁੱਪ ਨਿਕਲੀ ਨਹੀਂ। ਹਜੇ ਬੱਦਲਵਾਈ ਪੂਰੀ ਆ ਬਈ ਸਾਰੇ। ਆ ਪੰਜ ਕੁ ਮਿੰਟ ਪਹਿਲਾਂ ਗੱਜੀ ਵੀ ਜਾਂਦਾ ਸੀ। ਡਿਸਟਰੀਬਿਊਟਰ ਲਾਉਣ ਦਾ ਫਾਇਦਾ ਆਪ ਨਜ਼ਾਰਾ ਆ ਗਿਆ ਬਈ। ਕਟਰਾ ਖੜਾ ਕਿਹੜੇ ਵੇਲੇ ਦਾ, ਇੱਕ ਸੂਤ ਵੀ ਨਹੀਂ ਹੱਲਿਆ। ਅੱਗੇ ਦੇ ਕਿੱਲੀ ਪਹੁੰਚੀ ਰਹਿੰਦੇ, ਜਦੋਂ ਰੋਕਣੀ ਆ ਦੋ ਮਿੰਟ ਕਿੱਲੀ ਪਾ ਦੇ। ਪੰਪ ਵੀ ਨਵਾਂ ਲੱਗ ਗਿਆ, ਡਿਸਟਰੀਬਿਊਟਰ ਵੀ। ਉਹ ਡਿਸਟਰੀਬਿਊਟਰ ਬਦਲਦਾ ਸੀ ਵੀ ਪਹਿਲਾਂ ਵਾਲਾ, ਉਹ ਥੋੜ੍ਹਾ ਫਾਲਟ ਆ ਗਿਆ ਸੀ ਉਹ 'ਚ। ਇਹ ਗਰੰਟੀ ਸੀਗਾ ਉਹਨਾਂ ਦਾ ਅਤੇ ਹੁਣ ਲੱਗਿਆ ਓਰੀਜਨਲ ਜਿਹੜਾ ਸੀ ਪਹਿਲਾਂ ਨਾਲ ਦਾ ਕੰਪਨੀ 'ਚ ਆਇਆ ਸੀ ਲੌਟੀ ਦਾ। ਇਹ ਆਇਆ ਵੀ ਸਾਢੇ ਚੌਦਾਂ ਹਜ਼ਾਰ ਦਾ। ਭਾਈ ਪੱਲੀ ਟੈਂਕ 'ਚ ਪਾਣੀ ਪੈ ਗਿਆ ਸੀ। ਐਸ ਐਮ ਐਸ ਇੱਕ ਮੇਰੇ ਕੋਲੇ ਹੁਣੇ ਕੇਅਰ ਤੋਂ ਫੋਨ ਆਇਆ ਸੀ, ਪੰਜ ਹੋ ਗਏ ਦਸ ਕੁ ਮਿੰਟ, ਕਿ ਯਾਰ ਬੇਲੀ ਨੂੰ ਉਹਨਾਂ ਨੂੰ ਨੰਬਰ ਦਿੱਤਾ ਸੀ ਵਿਚਾਰੇ ਨੂੰ, ਉਹਨੇ ਨਵਾਂ ਐਸ ਐਮ ਐਸ ਲਵਾਇਆ ਸੀ ਬਈ ਪਿੰਡੋਂ ਹੀ, ਅਤੇ ਲਿਆ ਉੱਥੋਂ ਕਿਸੇ ਹੋਰ ਬੰਦੇ ਤੋਂ ਸੀ ਪੁਰਾਣਾ। ਉਹਨੇ ਵੀ ਕੰਜਰ ਦੇ ਨੇ ਦੱਸਿਆ ਨਹੀਂ ਬਈ ਉਹ ਬੰਦੇ ਨੂੰ ਵੀ ਇਹ 'ਚ ਫਾਲਟ ਹੈ। ਉਹਦਾ ਰੂਲੇ 'ਚ ਮੰਨ ਲਓ ਬੈਲੈਂਸ ਸੀ, ਉਹਦੀ ਵਿਚਾਰੇ ਦੀ ਪੂਛ ਹਿਲਾਤੀ ਉਹਨੇ। ਹੁਣ ਮੈਨੂੰ ਫੋਨ ਕਰਿਆ ਬਈ ਤੂੰ ਸੈੱਟ ਕਰ ਦੇ। ਮੈਂ ਕਿਹਾ ਸਾਡੇ ਕੰਮ ਕਰਨ ਵਾਲਾ ਇਹ ਹੈ ਨਹੀਂ, ਜਾਂ ਤਾਂ ਜਿੱਥੇ ਬਣਦੇ ਆ ਉੱਥੇ ਲੈ ਕੇ ਜਾ ਇਹਨਾਂ ਨੂੰ, ਅਤੇ ਜਾਂ ਤੂੰ ਜਾ ਸੁਨਾਮ, ਇਹਦਾ ਬੈਲੈਂਸ ਨਿਕਲੂ ਕੰਪਿਊਟਰ 'ਤੇ। ਐਵੇਂ ਵਿਚਾਰੇ ਦਾ ਨੁਕਸਾਨ ਹੋ ਜੇ। ਬੰਦੇ ਦਾ ਸੀਜ਼ਨ ਪਹਿਲਾਂ ਸੀ ਬਈ ਉਹਦਾ, ਨਾ ਹੀ ਬੰਦੇ ਨੂੰ ਵਿਚਾਰੀ ਨੌਲੇਜ ਸੀ ਕੋਈ ਇਸ ਬਾਰੇ। ਕਹਿੰਦਾ ਮੈਨੂੰ ਤਾਂ ਐਂ ਕਹਿੰਦਾ ਊਂ ਹੀ ਧੜਕਦੀ ਹੈ ਕਹਿੰਦਾ ਕਿਤੇ।
ਮੈਂ ਕਿਹਾ ਊਈਂ ਊਈਂ ਕਰਦਾ, ਕਿਤੇ ਪੂਛ ਨਾ ਪੱਟੀ ਜਾਵੇ ਇਹਦੀ, ਕਿਤੇ ਲੈ ਕੇ ਪਿੱਛੇ ਡਿੱਗ ਪਏ। ਕਹਿੰਦਾ ਚੱਲ ਅੱਜ ਹੀ ਦੇਣਾ ਵੀ ਇਹਦੇ ਕੋਲ ਮੌਸਮ ਦਾ ਚੱਲਦਾ ਨਹੀਂ, ਚਾਰ ਦਿਨ ਕੰਮ, ਹੁਣ ਤਾਂ ਤਿੰਨ ਦਿਨ ਉੱਥੇ ਕਣੀਆਂ ਜ਼ਿਆਦਾ ਆਪਣੇ ਨਾਲੋਂ ਕੇਰ ਵਾਲੇ, ਉੱਥੇ ਤਾਂ ਤਿੰਨ ਤਿੰਨ ਉਂਗਲਾਂ ਚਾਰ ਉਂਗਲਾਂ ਮੀਂਹ ਹੈ। ਬਸ ਕਹਿੰਦਾ ਦੋ ਦਿਨਾਂ 'ਚ ਫਿੱਟ ਕਰ ਦਿਆਂਗੇ ਲਿਆ ਕੇ। ਫਿਰ ਮੈਂ ਸਾਰਿਆਂ ਨਾਲੋਂ ਵਧੀਆ ਬਈ ਕਦੇ ਵੀ ਕਿਸੇ ਚੀਜ਼ ਵੇਚਣੀ ਆ ਬਈ ਅਗਲੇ ਨੂੰ ਫਾਲਟ ਦੱਸੋ। ਉਹਦੀ ਵਿਚਾਰੇ ਦੀ ਨਵੀਂ ਮਸ਼ੀਨ ਸੀ, ਆਪਦੇ ਲਾਲਚ ਮਾਰੇ ਨੇ ਵਿਚਾਰੇ ਨੇ ਉਹਦਾ ਨੁਕਸਾਨ ਕਰਤਾ ਸੀ। ਹਾਂ, ਜੇ ਕੋਈ ਦਿੱਕਤ ਅਗਲੇ ਨੂੰ ਦੱਸ ਦੇ ਵੀ ਆਹ ਨੁਕਸ ਆ, ਇੰਨੇ ਪੈਸੇ ਲੱਗਣਗੇ, ਫਲਾਣੇ ਥਾਂ ਤੋਂ ਕੰਮ ਹੋਊਗਾ, ਵੀ ਤੂੰ ਕਰਵਾ ਲਿਆ। ਸਿਰਫ ਆਪਦੇ ਦੋ ਹਜ਼ਾਰ ਦੇ ਲਾਲਚ ਪਿੱਛੇ ਅਗਲਾ ਯਾਰ ਦੂਜੇ ਦਾ ਨੁਕਸਾਨ ਕਰ ਦਿੰਦਾ। ਇਹ ਗੱਲਾਂ ਬਈ ਬਹੁਤ ਮਾੜੀਆਂ ਹੈ। ਅਗਲੇ ਨੂੰ ਜਿੰਨੀ ਗੱਲ ਹੈਗੀ ਉਹ ਨੁਕਸ ਦੱਸੋ ਅਗਲੇ ਵੀ ਇਹ 'ਚ ਆਹ ਕਮੀ ਹੈ, ਤੂੰ ਆਪਦਾ ਇਹਦਾ ਕੰਮ ਕਰਵਾ ਲਈ। ਪਰ ਉਹਨੂੰ ਤਾਂ ਨਹੀਂ ਨਾ ਪਤਾ ਸੀ ਵਿਚਾਰੇ ਨੂੰ, ਉਹਨੇ ਮਾਣ ਕਰਕੇ ਮੰਨ ਲਾ ਅਗਲੇ ਤੋਂ ਚੀਜ਼ ਲਈ ਹੋਣੀ ਵਿਚਾਰਾ ਮੈਂ ਸੀਜ਼ਨ ਵਾਸਤੇ, ਅਤੇ ਅੱਜ ਦਸ ਦਿਨ ਦਸ ਦਿਨ ਦਾ ਸੀਜ਼ਨ ਹੈ, ਉਹਦਾ ਮੰਨ ਲਾ ਨੁਕਸਾਨ ਮਸ਼ੀਨ ਦਾ ਹੁੰਦਾ ਅਤੇ ਨਾਲੇ ਜਿਹੜਾ ਆਪਦਾ ਹੋਣਾ ਸੀ ਉਹ ਤਾਂ ਹੋਣਾ ਹੀ ਸੀ। ਉਹ ਤਾਂ ਚੱਲ ਕਣੀਆਂ ਪੈ ਗਈਆਂ, ਦੋ ਦਿਨ ਮਸ਼ੀਨ ਹੁਣ ਰੈਡੀ ਰਹਿ ਜੂਗੀ, ਆਪਦਾ ਕਰਵਾ ਲਿਆਊਗਾ। ਅਤੇ ਨਹੀਂ ਕਿਤੇ ਨਾ ਬੰਦਾ ਗੌਰ ਕਰਦਾ ਉਸ ਬੰਨੀ ਤਾਂ ਉਹਦਾ ਨੁਕਸਾਨ ਪੂਛ ਵਾਲਾ ਹੋ ਜਾਂਦਾ, ਪੂਛ ਪੱਟੀ ਜਾਂਦੀ ਸਾਰੀ ਮਸ਼ੀਨ 'ਚ ਬਈ ਕੱਜ ਪੈ ਜਾਂਦੀ। ਇਸੇ ਕਰਕੇ ਕਹਿੰਦੇ ਵੀ ਜਿਹੜੀ ਚੀਜ਼ ਦੇਣੀ ਹੈ ਅਗਲੇ ਨੂੰ ਦੱਸ ਕੇ ਦਿਓ ਵੀ ਆਹ 'ਚ ਆਹ ਫਾਲਟ ਹੈ।
ਹੂੰ
ਟੁਕੜਾ ਵੀ ਨਹੀਂ ਲਿਆ ਦੋ ਟਰਾਲੀਆਂ।
ਮੈਂ ਕੁਕੜਾਂ ਵਾਲੀ ਦਾ ਨਹੀਂ ਪਤਾ, ਦੂਜੀ ਸੀ ਉਹ ਪਤਾ ਨਹੀਂ।
ਆ ਕਿਆਰੇ 'ਚ ਪਈ ਸੀ।
ਆਹੋ, ਉਹਨੂੰ ਆਂਦਾ ਵੀ ਕਾਕਾ ਮਾਰ ਲਾਂਗਾ, ਸੋਲਾਂ ਟਰਾਲੀਆਂ ਛੱਡ ਦਿਆਂਗਾ। ਕਹਿੰਦਾ ਵੀਹ ਟਰਾਲੀਆਂ ਦੇ ਲਾਗੇ ਹੋਏਗੀ। ਕਹਿੰਦਾ ਚੰਗਾ ਫਿਰ। ਸਾਨੂੰ ਦੋ ਜਣੇ ਨੂੰ ਆਂਦਾ ਵੀ ਚੱਲ ਜੇ ਤੁਹਾਨੂੰ ਤਾਂ ਭਰਤੀ ਕਰੀਏ। ਕਹਿੰਦਾ ਪਾਈ ਵੀ ਆਪ ਨੂੰ ਆਖੇ ਪਾਈ ਆਈ ਕਰ, ਪਾਈ ਆਈ ਕਰੇ।
ਰਾਹ
ਮੁੜ ਕੇ ਭਾਈ ਟਰੈਕਟਰ ਖਿੱਚਿਆ ਨਾ ਕਰ, ਫਿਰ ਦੋ ਜੋੜ ਦੋਣੇ ਕਰਨੇ। ਉਹ ਭੈਣ ਜੀ ਉਦੋਂ ਵੀ ਤਿੰਨ ਟਰਾਲੀਆਂ ਘੱਟ ਹੋਈਆਂ, ਮੁੜ ਕੇ ਹੋਰ ਹੋਏ। ਕਹਿੰਦਾ ਮੈਂ ਆਈਓ ਇੰਨੀ ਰੂੜੀ ਕਿੰਨੀ ਕੁ ਪਾ ਦਿੱਤੀ।
ਕੌਣ ਰੋਵੇ?
ਉਹ ਕੀ ਆ ਉਹਦਾ ਮੁੰਡਾ।
ਅੱਛਾ।
ਹੈਂ,
ਇੰਨੀ ਲੈ ਬਾਈ ਰੋਟੀ
ਕਿਰਪਾਲ ਰੋਟੀ।
ਨਾ ਚਾਹ ਦੇ ਦੇ, ਚਾਹ ਦੇ ਥੋੜੀ।
ਖਾ ਲਾ ਯਾਰ, ਐ ਨਾ ਕਰ। ਨਹੀਂ ਯਾਰ, ਐ ਨਾ ਕਰ, ਥੋੜੀ ਨਹੀਂ, ਚਾਹ ਹੁਣ ਤੱਤੀ ਪੀ ਲੈ, ਲੈਂਦੀ ਲੈਂਦੀ।
ਥੋੜੀ ਚਾਹ ਥੋੜੀ।
ਜਿੰਨੀ ਤੇਰਾ ਦਿਲ ਮੰਨਦਾ ਉਨੀ ਪੀ ਲੈ, ਥੋੜੀ ਪੀ, ਬਾਹਲੀ ਪੀ, ਉਹ ਤੇਰੀ ਮਰਜ਼ੀ ਹੈ।
ਯਾਰ ਮੈਂ ਕਦੇ ਗਵਾਰੇ ਤੇ ਮਸ਼ੀਨ ਨਹੀਂ ਚਲਾਈ, ਮੈਂ ਕਿਹਾ ਇੱਕ ਦਿਨ ਮੇਰੇ ਨਾਲ ਆਇਆ ਸਿੱਖ ਲਏਗਾ।
ਅੱਛਾ ਕਿ
ਇਹ ਕਹਿੰਦਾ
ਉਧਰ ਉਧਰ ਝੋਨਾ ਹੁੰਦਾ ਜੀ, ਗਵਾਰਾ ਤਾਂ ਆਪਣੇ ਏਰੀਏ 'ਚ ਆ ਗਿਆ।
ਉਹੀ ਹਿਸਾਬ ਵਧੀਆ।
ਮੈਂ ਕਹਿੰਦਾ ਮੈਂ ਮਖੂ ਕੋਲ ਰਹਿਣਾ ਗਾ।
ਹਾਂ ਹਾਂ, ਉਸ ਫਿਰ
ਮਖੂ ਜੀਰਾ ਰਹਿਣਾ ਕਿ
ਮੈਂ ਉਹਦੇ ਨਾਲ ਪਿੰਡ
ਮਹੂ ਦੇ ਕੋਲੇ ਆ ਜੀ।
ਮੈਂ ਕਿਹਾ ਮਖੂ ਕੋਲੇ।
ਖਾਂਦੇ ਹੀ ਪੈਂਦਾ ਕਿ ਕਣੀ ਤਾਂ ਉਧਰਲੇ।
ਹਾਂ, ਮੈਂ ਇਹਨੂੰ ਦੱਸਿਆ, ਮੈਂ ਕਿਹਾ ਫਿਰੋਜ਼ਪੁਰ ਤੋਂ ਆਉਂਦਾ ਰਾਜ ਮੱਲਾਂ ਵਾਲਾ ਮਖੂ
ਦੱਸੀ ਜਾਂਦਾ ਉਹ ਲੋਹੀਆਂ ਗਿੱਦੜ ਪਿੰਡੀ ਸਾਰਾ ਦੱਸੀ ਜਾਂਦਾ।
ਪਾਣੀ ਵੀ ਕਿ ਪਾਣੀ ਪਾਈ ਆ।
ਲੋਹੀਆਂ।
ਕਪੂਰਥਲਾ।
ਆਪਣਾ ਪਿੰਡ ਕਿਹੜਾ ਜੀ? ਆਪਣਾ ਪਿੰਡ ਕਿਹੜਾ ਮਗਰਲਾ?
ਸਾਡਾ ਹੈਗਾ ਨੂਰਮਹਿਲ ਕੋਲੇ ਸੀ, ਗੋਰਸੀਆਂ ਦਾ।
ਨੂਰ ਮਹਿਲ ਕੋਲੇ। ਕਿੰਨੇ ਕੁ ਸਾਲ ਹੋ ਗਏ ਇੱਥੇ ਆਇਆ ਨੂੰ?
ਅਸੀਂ ਆਏ ਹਾਂ ਉੱਨੀ ਸੌ ਸਤਾਹਠ ਦੇ ਵਿੱਚ।
ਉੱਨੀ ਸੌ ਸਤਾਹਠ ਚ, ਬਹੁਤ ਸਾਲ ਹੋ ਗਏ।
ਸਤਾਹਠ ਤੇ ਲਾ ਲਾ ਭਾਵੇਂ ਤੂੰ ਵੀ ਤੇਤੀ ਤੇ ਚੌਵੀ,
ਤੇਤੀ ਤੇ ਹੂੰ
ਜਦੋਂ ਤੇਰਾ ਬਾਬਾ ਆਇਆ ਬਾ ਉਦੋਂ ਕੋਈ ਅਸੀਂ ਦੋ ਤਿੰਨ ਕੁ ਸਾਲ ਪਹਿਲਾਂ ਆਏ ਹੋਵਾਂਗੇ।
ਤੇਤੀ ਤੇ
ਤੁਸੀਂ ਵੀ ਉਦੋਂ ਕਦੇ ਉਦੋਂ ਥੋੜ੍ਹੇ ਚਿਰ ਮਗਰ।
ਤੇਤੀ ਤੇ ਚਾਰ ਸੈਂਤੀ, ਸੈਂਤੀ ਤੇ ਵੀਹ ਸਤਵੰਜਾ,
ਅਸੀਂ ਸਤਾਹਠ ਚ ਆਏ ਹਾਂ, ਤੁਸੀਂ ਮੇਰਾ ਖਿਆਲ ਸੱਤਰ ਸੁੱਤਰ ਚ ਆ ਗਏ ਹੋਵੋਗੇ,
ਸਤਵੰਜਾ ਅਠਵੰਜਾ ਸਾਲ।
ਹਮ ਬਸ ਉਦੋਂ ਹੀ ਆਇਆ ਮੈਂ।
ਸੱਤਰ ਤੋਂ ਪਹਿਲਾਂ ਆ ਗਏ ਹੋਵੋਗੇ ਬਾ ਇੱਥੇ ਗਏ ਹੈਂ।
ਹੂੰ।
ਆਪਾਂ ਖੜਾ ਹੀ
ਸਤਵੰਜਾ ਅਠਵੰਜਾ ਸਾਲ ਹੋ ਗਏ ਚਾਚਾ।
ਜਦੋਂ ਮੈਂ ਆਟਾ ਭਿਉਣ ਜਾਂਦਾ ਸੀ ਉਦੋਂ ਬਾਅਦ ਆਏ ਹੋ ਤੁਸੀਂ ਉੱਥੇ।
ਨਹੀਂ, ਆਟਾ ਤੁਸੀਂ ਇੱਥੋਂ ਉੱਥੇ ਪਿਹਾ ਕੇ ਲਿਆਉਂਦੇ?
ਉੱਥੇ ਇਹਦੇ ਕੋਲੋਂ, ਗੁਰਦੇਵ ਕੋਲੋਂ ਮਿੱਠੂ ਦੀ ਚੱਕੀ ਲੱਗੀ ਹੁੰਦੀ ਸੀ ਇੱਥੇ।
ਠੀਕ ਹੈ ਜੀ। ਅਤੇ ਮੈਂ ਤੁਹਾਡੀ ਗੱਲ ਮੰਨ ਗਿਆ। ਅਤੇ ਆਹ ਖੂਹੀਆਂ ਦੂਰ ਪੈਂਦਾ ਸੀ ਕਿ ਹੈ ਹੀ ਨਹੀਂ ਸੀ?
ਖੂਹੀਆਂ ਚਾਰ ਕਿਲੋਮੀਟਰ ਪੈਂਦਾ, ਇਹ ਆ ਪੈਂਦਾ ਇੱਥੋਂ ਸੂਆ ਟੱਪ ਜਾਂਦੇ ਆ।
ਠੀਕ ਹੈ।
ਬਰਾਨੀ ਹੁੰਦੀ ਸੀ, ਕੱਚਾ ਸੂਆ ਹੁੰਦਾ ਸੀ ਉਦੋਂ।
ਠੀਕ ਹੈ।
ਤੂੰ ਰੋਟੀ ਖਾਣੀ ਹੈ?
ਬੋਤੀਆਂ ਦਾ ਕੰਮ ਹੁੰਦਾ, ਬੇਦੀ ਟਪਾਲ ਜਾਂਦਾ
ਹੈ
ਠੀਕ ਹੈ।
ਖਾ ਲਾਂਗੇ ਤਾਏ ਨੂੰ ਫੜਾ।
ਐ ਸੀ।
ਲਓ ਇਹ ਰੋਟੀਆਂ ਖਾਓ।
ਤਾਇਆ ਉਦੋਂ ਸਾਧਨ ਸਾਧਨ ਹੁੰਦੇ ਸੀ ਹਨਾ?
ਗੁਰਦੇਵ ਤੇ ਇਹ ਮਿੱਠੂ ਦੋਨੇ ਇਕੱਠੇ ਹੀ ਹੁੰਦੇ ਸੀ ਉਦੋਂ, ਸਾਂਝੀ ਚੱਕੀ ਸੀ। ਤੇ ਤੇਰਾ ਬਾਬਾ ਬਾਅਦ ਚ ਆਇਆ।
ਤੇ ਨਹੀਂ ਤਾਇਆ, ਫਿਰ ਆਪਾਂ ਚੱਕੀ ਕਿਹੜੇ ਸੰਨ ਚਲਾਈ ਆ?
ਆਪਾਂ ਉਦੋਂ ਮਗਰੋਂ ਕਾਫੀ ਚਿਰ ਮਗਰੋਂ ਲਾਈ।
ਕਿੰਨਾ ਕੁ?
ਉਦੋਂ ਕਹਿੰਦੇ ਕਮਾਦ ਬਹੁਤ ਹੁੰਦੇ ਸੀ, ਹੁਣ ਕਿਉਂ ਨਹੀਂ ਹੁੰਦੇ ਫਿਰ? ਕਾਰਨ ਕੀ?
ਕਮਾਦ ਉਦੋਂ ਬੀਜਦੇ ਸੀਗੇ ਤੇ ਹੁਣ ਬੀਜਦੇ ਨਹੀਂ ਲੋਕ
ਕਾਰਨ?
ਬਹੁ। ਅਸੀਂ ਤਾਂ ਕਮਾਦ ਇੱਥੇ ਬਹੁਤ ਬੀਜਦੇ ਹੁੰਦੇ, ਇੱਥੇ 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 ਕਮਾਦ।
ਉੱਥੇ ਕਹਿੰਦੇ ਸਾਡੇ ਘਲਾੜੀ ਲੱਗੀ ਹੋਈ ਸੀ ਉੱਥੇ
ਇੱਥੇ ਸਾਡੇ ਘਲਾੜੀ ਲੱਗੀ ਵੀ ਸੀਗੀ
ਤੇ ਨਹੀਂ ਫਿਰ
ਜਿੱਥੇ।
ਟਰੈਕਟਰ ਤੇ ਨਹਿਰ ਦਾ।
ਆਪਣੇ ਪਾਣੀ ਦਾ ਸਾਧਨ ਇੱਥੇ ਕਿਵੇਂ ਸੀ?
ਨਹਿਰ ਦਾ।
ਅੱਛਾ, ਤੇ ਨਹਿਰ ਦਾ ਫਿਰ ਪੰਦਰਾਂ ਦਿਨਾਂ ਤੋਂ ਹੀ ਆਉਣਾ ਸੀ, ਐਂ ਚੱਲੀ ਜਾਂਦਾ ਸੀ ਕੰਮ?
ਉਹ
ਗੱਲ ਤਾਂ ਉਹੀ ਕਰੀ ਜਾਂਦੇ, ਨਾਲੇ ਕਹਿੰਦੇ ਕਮਾਦ ਪਾਣੀ ਭਾਲਦਾ
ਹਾਂ ਵੀ
ਪੰਦਰਾਂ ਦਿਨਾਂ ਨੂੰ
ਹੈ।
ਪਾਣੀ ਹਾਂ।
ਕਿੱਥੋਂ ਆਉਂਦਾ ਸੀ? ਉਦੋਂ ਨਹੀਂ, ਪੰਦਰਾਂ ਪੰਦਰਾਂ ਦਿਨਾਂ ਨੂੰ
ਉਦੋਂ ਪਾਣੀ ਤਾਂ ਮਹੀਨਾ ਮਹੀਨਾ ਚਲੇ ਜਾਂਦਾ ਸੀ।
ਅੱਛਾ, ਚੱਲ ਜਾਂਦਾ ਸੀ ਤੇ ਮਹੀਨੇ ਤੋਂ ਹੀ ਆਉਂਦਾ ਮੁੜ ਕੇ ਕਿਤੇ।
ਮਹੀਨਾ ਮਹੀਨਾ ਚੱਲੀ ਜਾਂਦਾ ਹੁੰਦਾ ਸੀ।
ਨਾ ਨਾ, ਇੱਕ ਵਾਰੀ ਬੰਦੀ ਆਉਂਦੀ ਫਿਰ ਮਹੀਨਾ ਚਲੇ ਜਾਂਦਾ।
ਨਾ ਨਾ, ਇਹ ਉਹ ਕਈ ਵਾਰੀ ਤੇ ਆਖ
ਅੱਛਾ
ਇੰਨਾ ਪਾਣੀ ਸੀ,
ਕੇ ਬੰਦ ਕਰਾਉਣੀ ਪੈਂਦਾ ਵੀ ਕਹੀਂ ਖਾਲ ਕੱਢਣਾ।
ਇੰਨਾ ਪਾਣੀ ਸੀ ਉਦੋਂ।
ਅੱਛਾ,
ਹੂੰ।
ਹੂੰ, ਆਹ ਕੰਮ ਹੈ ਨਹੀਂ।
ਫਿਰ ਜਾਂ ਤਾਂ ਇਹ ਹੋਣਾ ਯਾਰ, ਹੁਣ ਜਿਵੇਂ ਬੰਨ ਪੱਧਰ ਹੋ ਗਏ, ਬੰਨ ਵੰਡੇ ਗਿਆ, ਪਾਣੀ ਵੰਡਿਆ ਗਿਆ।
ਫਿਰ ਫਿਰ ਸਮਾਂ ਉਹ ਚੰਗਾ ਸੀਗਾ।
ਅਸੀਂ ਕਮਾਦ ਦੇ ਇੱਥੇ ਦੋ ਤਿੰਨ ਕਿੱਲੇ ਬੀਜਦੇ ਆ, ਅਸੀਂ ਖੰਡ ਕੱਢਦੇ ਰਹੇ ਹਾਂ, ਸਾਡੇ ਕੋਲ ਖੰਡ ਵਾਲੀ ਮਸ਼ੀਨ ਸੀ, ਉੱਧਰੋਂ ਲਿਆਂਦੀ।
ਡੂੰਘੇ ਹੋਏ ਆ।
ਅੱਛਾ ਜੀ।
ਆਪਾਂ ਪੈਸਾ ਰੋਟੀ ਤਾਂ ਨਹੀਂ ਖਾਣੀ ਤੂੰ ਵੀ ਹੈ?
ਹੋਰ ਦੇਸੀ ਖੰਡ ਨਹੀਂ, ਦੇਸੀ ਖੰਡ ਕੱਢਦੇ ਰਹੇ।
ਰੋਟੀ ਖਾਵਾਂਗੇ ਵੀ,
ਖਾਊ
ਖਾਏਗਾ
ਖਾਵਾਂਗੇ
ਖਾਊ ਵਾਸਤੇ
ਨਾ? ਫਿਰ ਰੋਟੀਆਂ ਤੈਨੂੰ ਚਾਹ ਕੱਜ ਲਿਆਣਾ।
ਇੱਕ ਸਾਲ ਪੰਦਰਾਂ ਅਠਾਰਾਂ ਬੋਰੀਆਂ ਕੱਢੀਆਂ।
ਖੰਡ ਦੀਆਂ।
ਹੂੰ।
ਤੂੰ ਵੀ ਰੋਟੀ ਖਾਏਗਾ? ਫਿਰ ਬਸ
ਨਾ, ਮੈਂ ਨਹੀਂ ਖਾਣੀ।
ਖਾ ਲੈ, ਪਈਆਂ ਰੋਟੀਆਂ ਤੇ
ਨਹੀਂ ਨਹੀਂ ਤਾਂ ਰੋਟੀ ਵਾਧੂ ਪਈ ਹੈ ਤਾਇਆ।
ਨਾ ਨਾ, ਖਾਓ ਤੁਸੀਂ।
ਰੋਟੀਆਂ ਪਈਆਂ ਵਾਧੂ।
ਇੱਕ ਦੇ ਦੇ ਫਿਰ।
ਤਾਂ ਕੱਢੀ ਖੋਲੀ ਬਈ ਅ, ਚਾਚਾ? ਹਾਂ, ਚਾਰ ਦੇ।
ਅਚਾਰ ਵਾਲੇ
ਖੰਡ ਬਹੁਤ ਚਿਰ ਕੱਢੀ ਫਿਰ।
ਇੰਨੀ ਕੁ ਤਾਂ ਤਾਂ ਮੈਨੂੰ ਵੀ ਸੁਰਤ ਹੈ ਜਦੋਂ ਉਹ ਆਪਣੇ ਚੱਕੀ ਹੁੰਦੀ ਸੀ ਉੱਥੇ ਤੇ ਪੇੜ ਇੱਥੇ ਜਿਹੜੇ ਆ ਮੁਸਾਫਰਾਂ
ਆ ਸਾਰੇ ਪਿੰਡੀ
ਉਹ
ਵਾਲੇ ਇੱਥੇ ਹੁੰਦੇ
ਹੁੰਦੇ ਆ ਨਾ।
ਤਾਂ ਬਾਅਦ ਚ, ਪਹਿਲਾਂ ਇੱਥੇ ਪਹਿਲਾਂ ਕਮਾਦ ਪੀੜ ਦੇ ਘਲਾੜੀ ਲਾਈ ਸੀ ਇੰਜਣ ਤੇ, ਪੰਜ ਦੇ ਫੀਟਰ ਤੇ ਸੀ ਲੱਗੀ।
ਛੋਟੇ ਛੋਟੇ ਜਿਹੇ ਹੁੰਦੇ ਸੀ ਜਮਾਂ ਹੀ ਨਿੱਕੇ ਨਿੱਕੇ ਜਿਹੇ, ਉਦੋਂ ਪਤਾ ਹੀ ਲੱਗਦਾ ਮਾੜਾ ਮੋਟਾ ਸਾਂਭ ਸੀ। ਹਾਂ, ਤੇ ਆ ਹੁਣ ਤਾਂ ਇੱਥੇ ਐਂ ਨਹੀਂ ਪਤਾ ਲੱਗਦਾ ਵੀ ਇੱਥੇ ਕਿਤੇ ਚੱਕੀਆਂ ਸੀਗੀਆਂ ਤੇ ਚਾਚਾ ਵਿਹਲਾ ਪਿਆ ਹੁੰਦਾ ਸੀ ਥਾਂ ਜਮਾ।
ਸਾਰੇ ਆ ਨੇੜੇ ਨੇੜੇ ਦੇ ਇੱਥੋਂ ਇੱਥੋਂ ਕੱਢ ਕੇ ਲਿਜਾਂਦੇ ਗੁੜ। ਸਾਰਾ ਸਿਆਲ ਮੇਲਾ ਹੀ ਲੱਗਿਆ ਰਹਿੰਦਾ ਇੱਥੇ।
ਇਹ ਸਾਰਾ ਵਿਹਲਾ ਹੀ ਹੁੰਦਾ, ਇਕੱਲੀ
ਹੂੰ।
ਹਾਂ,
ਚੱਕੀ ਚੱਕੀ ਹੁੰਦੀ ਤੁਹਾਡੀ
ਹੁਣ ਤਾਂ ਇਕੱਲੇ ਇਧਰ ਮਲੇਰਕੋਟਲੇ ਬੰਨੀ ਜ਼ਿਆਦਾ ਰਹਿ ਗਏ ਘਲਾੜੇ।
ਕੀ?
ਘਲਾੜੇ।
ਹਾਂ।
ਘਲਾੜੀ, ਹਾਂ ਬਾਈ, ਘਲਾੜੀ ਉਧਰ ਬਹੁਤ ਆ ਬਾਈ।
ਹਾਂ, ਹੁਣ ਉਧਰ ਉਧਰ ਰਹਿ ਗਏ ਨੇ।
ਉਧਰ ਮੰਨ ਲਾ ਅਸੀਂ ਸਮਾਨ ਲੈ ਕੇ ਆਂਦਾ ਦੋ ਸਾਲ ਹੋ ਗਏ ਕਮੈਨ ਦਾ।
ਹਾਂ
ਹੂੰ।
ਅਸੀਂ ਗਏ ਸੀ ਖੰਨੇ, ਉਧਰ ਬਹੁਤ ਹੈ ਘਲਾੜੀਆਂ ਜੀ।
ਹੂੰ। ਕ- ਕਮਾਦ ਉਧਰ ਬਹੁਤ।
ਹਾਂ, ਕਮਾਦ ਤਾਂ ਇੱਥੇ
ਬਾਈ।
ਫਿਰੋਜ਼ਪੁਰ ਤੋਂ ਗਾਹਾਂ ਟੱਪ ਜਾ, ਗਾਹਾਂ ਜਲੰਧਰ ਏਰੀਏ ਨੂੰ ਸਾਰਾ ਕਮਾਦ ਹੀ ਕਮਾਦ ਹੈ।
ਦੌਲੇ ਬਹੁਤ ਹੈ ਜੀ ਕਮਾਦ।
ਹੂੰ। ਫਗਵਾੜੇ ਦੀ ਮਿੱਲ ਮਸ਼ਹੂਰ ਹੈ ਉੱਥੇ।
ਪਹਿਲੋਂ ਇੱਧਰ ਬਹੁਤ ਬੀਜਦੇ ਸੀ ਕਮਾਦ, ਫਿਰ ਫਿਰ ਹਟ ਗਏ ਲੋਕ।
ਜਿਵੇਂ ਆਪਣੇ ਧਾਮਪੁਰ ਦੀ ਖੰਡ ਮਸ਼ਹੂਰ ਆ, ਉਧਰ ਜਲੰਧਰ ਦੇ ਏਰੀਏ 'ਚ ਉਧਰ।
ਬਾਈ ਰੋਟੀ ਖਾ ਲਓ।
ਹਰੀ ਬਾਈ, ਰੋਟੀ ਪਾ ਦਈਏ ਚਾ
ਹਾਂ ਹਾਂ, ਪਾ ਦਿਓ ਬਈ।
ਲੈ ਧੁੱਪ ਵੀ ਹੁਣ ਹੁਣ ਲੱਗਾ ਧੁੱਪ ਲਾਉਣ।
ਐਸ ਰੋਡ ਧੁੱਪ ਲੱਗ ਗਈ ਨਾ ਵੀਹ ਕੁ ਮਿੰਟ,
ਹੂੰ।
ਹੂੰ।
ਮਸ਼ੀਨ ਚੱਲ ਪਊ।
ਐਂ ਤਾਂ
ਹੂੰ।
ਕਿਵੇਂ ਸੀ ਉਹ ਮ, ਜਦੋਂ ਤੁਸੀਂ ਸਾਈਕਲ ਲੈ ਕੇ ਗਏ ਸੀ, ਤੁਹਾਡੇ ਮਗਰ ਬੰਦੇ ਪਏ ਸੀ?
ਆ ਉੱਤੇ ਢੱਕਣ ਦੇ ਦੇ ਠਰਨਾ ਜੇ ਢੱਕਣ ਤਰ
ਬੰਦੇ ਪੈ ਗਏ ਸੀ।
ਹੂੰ।
ਹੂੰ। ਬਿਜਲੀ ਨੇ ਕੀਤੀ ਹੜਤਾਲ
ਅੱਛਾ
ਵੀ ਸਾਡੀਆਂ ਤਨਖਾਹਾਂ ਵਧਾਓ ਤੇ ਬਿਜਲੀ ਨਹੀਂ ਠੀਕ ਕਰਦੇ, ਵਿਗੜ ਜੀ।
ਅੱਛਾ।
ਤੇ ਦੱਬ ਵਾਲੀ ਵਾਲਿਆਂ ਨੇ ਕੀਤਾ ਵੀ ਇਹ ਵਿਗੜੀ ਬਿਜਲੀ ਨਾ ਵਿਗਾੜ ਦੇਣ ਇਹ, ਉਹ ਰਾਖੇ ਬਹਿੰਦੇ ਹੁੰਦੇ ਸੀ।
ਹੂੰ
ਅਸੀਂ ਗਏ ਸੀ ਸਾਈਕਲਾਂ ਤੇ, ਮੁਖਤਿਆਰ ਤੇ ਤੇਰਾ ਪਾਪਾ ਇਹ ਤਾਂ ਇੱਕ ਸਾਈਕਲ ਚਲਾਉਂਦੇ ਸੀ, ਮੇਰੇ ਕੋਲ ਇਕੱਲੇ ਕੋਲੇ ਸੀ।
ਹੂੰ ਹੂੰ।
ਜੇ ਰਾਤ ਨੂੰ ਮੁੜੇ ਨਾ ਤੇ ਦੱਬ ਵਾਲੀ ਪਿੰਡ ਟੱਪੇ ਤੇ ਉਹਦੇ ਟਿੱਬਿਆਂ ਤੇ ਬੈਠੇ ਭੈਣ ਚੋ ਦੱਬ ਵਾਲੀ ਪਿੰਡ ਵਾਲੇ।
ਨਹੀਂ, ਫਿਲਮ ਦੇਖ ਕੇ ਆਉਂਦੇ ਤੁਸੀਂ?
ਹੂੰ।
ਅੱਛਾ।
ਕਹਿੰਦੇ ਬਈ ਕਿਹੜੇ ਆ ਤੁਸੀਂ? ਮੈਂ ਕਿਹਾ ਅਸੀਂ ਆ। ਤੁਸੀਂ ਕਿਹੜੇ ਆ? ਉਹ ਕਹਿੰਦੇ ਡਾਂਗਾਂ ਵਾਲੇ। ਮੈਂ ਕਿਹਾ ਅਸੀਂ ਤੁਹਾਨੂੰ ਹੀ ਭਾਲਦੇ ਫਿਰਦੇ ਆ। ਆ ਭੈਣ ਚੋ ਪਤਾ ਨਹੀਂ ਪੰਜਾਹ ਬੰਦੇ ਹੋਣੇ ਦੇ ਕੜਵੈ ਕੜਵੈ ਹੁੰਦੇ। ਆਪਾਂ ਤਾਂ ਸੜਕ ਤੇ ਸਾਈਕਲ ਚੱਕਤਾ, ਮਗਰ ਹੀ ਉਹ ਮੈਨੂੰ ਕਹਿੰਦੇ ਮਰਵਾ ਕਿਉਂ ਰਲਣ ਦੇਣਾ ਸੀ ਉਹਨਾਂ ਨੇ।
ਕੰਮ ਤੇ ਮਾਈ ਹੋਏ ਇਹੋ ਜਿਹੇ ਹੁੰਦੇ।
ਮੈਨੂੰ ਕਹਿੰਦਾ ਤੂੰ ਮਰਵਾ ਕੇ ਹੀ ਰੱਖਦਾ ਜਮਾ।
ਨਹੀਂ ਤਾਂ ਚੈਨ ਨਹੀਂ ਲੱਥੀ ਸੀ।
ਇੱਕ ਤੋਂ ਨਹੀਂ ਲਈ ਨਹੀਂ ਹੁੰਦੀ।
ਹੂੰ।
ਸਕੂਲ ਕੋਲ ਬੈਠੇ ਮੁੰਡੇ ਕਰੀ ਜਾਣ, ਮੈਂ ਫਲਾਣੇ ਦੀ ਚੋਰੀ ਕਰੀ, ਮੈਂ ਢੀਂਗਰੇ ਦੀ। ਉਹਦੇ ਕੋਲ ਟੇਪ ਰਿਕਾਰਡ ਸੀ ਜਿਹੜੀ ਸਿੰਦਰ ਨੇ ਲਿਆਂਦੀ ਸੀ ਬਾਹਰਲੇ ਮੁਲਕ, ਇਹਨੇ ਉਹਦਾ ਬਟਨ ਨੱਪ ਛੱਡਿਆ, ਉਹ ਸਾਰੀ ਰਿਕਾਰਡਿੰਗ ਕਰੀ ਜੀ।
ਹੂੰ। ਹੂੰ।
ਮੁੜ ਕੇ ਉਹਨਾਂ ਦੇ ਕੋਲ ਚਲੇ ਗਏ, ਯਾਰ ਤੁਸੀਂ ਯਾਰ ਚੋਰੀ ਕਰੀ ਤੁਸੀਂ ਇਹ ਫਲਾਣੇ ਦੀ ਫਲਾਣੇ ਦੀ, ਮੈਂ ਤੈਨੂੰ ਕੌਣ ਆਂਦਾ? ਇਹਨੇ ਟੇਪ ਦਾ ਬਟਨ ਨੱਪਤਾ।
ਹੂੰ।
ਉਹਨਾਂ ਨੂੰ ਪਤਾ ਨਹੀਂ ਸੀ ਇਹ ਕੀ ਚੀਜ਼, ਉਹ ਹੱਸੇ ਬੜਾ ਪੈ ਆਂਦਾ, ਇਹਦੇ ਚ ਕਿਵੇਂ ਤੁਰ ਗਿਆ ਸੀ।
ਹੂੰ।
ਆਇਆ ਤਾਇਆ, ਫਿਲਮਾਂ ਬਹੁਤ ਦੇਖੀਆਂ ਤੁਸੀਂ ਹਨਾ?
ਵਾਧੂ।
ਬਹੁਤ ਫਿਲਮ ਦੇਖੀ ਤੁਸੀਂ।
ਫਿਲਮ ਤਾਂ ਅਸੀਂ ਉੱਥੇ ਜਲੰਧਰ ਦੇਖ ਆਉਂਦੇ ਹੁੰਦੇ।
ਜਾਂਦੇ ਸਾਈਕਲ ਤੇ।
ਸਾਈਕਲਾਂ ਤੇ
ਨਾ, ਨੂਰਮਹਿਲ ਸੀ ਸਾਤੋਂ ਚਾਰ ਕਿਲੋਮੀਟਰ ਤੇ ਪਿੰਡੋਂ। ਰਲ ਕੇ ਮੁੰਡੇ ਤੁਰ ਕੇ ਜਾ ਵੜਦੇ ਉੱਥੇ ਸੀ ਕੱਚੀ ਤਾਕੀ।
ਹਾਂ,
ਕੋਈ ਕੁਰਸੀਆਂ ਕਰਸੀਆਂ ਨੇ, ਉਹ ਜਾ ਕੇ ਥੱਪੜ ਮਾਰ ਕੇ ਬਹਿ ਜਾਂਦੇ। ਪੱਚੀ ਪੈਸੇ ਤਾਂ ਟਿਕਟ ਹੁੰਦੀ ਸੀ। ਇੱਕ ਅਸੀਂ ਦੇਖੀ ਸੀ ਫਿਰ ਲੁਧਿਆਣੇ ਮਿਹਰਬਾਨ, ਉੱਥੇ ਲੱਗਦਾ ਸਵਾ ਰੁਪਈਆ ਦਾਬਾ ਤੋਂ ਲੁਧਿਆਣੇ ਦਾ, ਸਵਾ ਸਵਾ ਰੁਪਈਆ ਭਰ ਕੇ ਰਾਤ ਨੂੰ ਦੁਸਹਿਰਾ ਗਰਾਊਂਡ 'ਚ ਰਹੇ, ਰਾਤ ਤੜਕੇ ਉੱਠ ਕੇ ਆ ਗਏ।
ਇੱਥੋਂ ਜਾ ਵੜਦੇ?
ਉੱਥੋਂ ਜਲੰਧਰ ਦੀ ਗੱਲ ਉੱਧਰ ਦੀ।
ਅੱਛਾ, ਜਲੰਧਰੋਂ ਲੁਧਿਆਣੇ ਜਾਂਦੇ।
ਯਾਰ ਹੁਣ ਹੈ ਨਹੀਂ ਕਰੇਜ ਇੰਨਾ ਹਨਾ ਫਿਲਮਾਂ ਦੇਖਣ ਦਾ।
ਨਾ ਹੁਣ ਹੈ ਨਹੀਂ ਬਾਈ, ਹੁਣ ਤਾਂ ਕੌਣ ਦੇਖਦਾ ਹੁਣ ਬਾਈ, ਘਰ ਘਰ
ਉਦੋਂ ਪੁੱਛ
ਜਲੰਧਰ ਤੋਂ
ਮੋਬਾਈਲ ਚੱਲੀ ਜਾਂਦੇ ਆ
ਦੱਸ ਵੀ ਨਹੀਂ ਸੀ। ਦੁਸਹਿਰਾ ਗਰਾਊਂਡ 'ਚ ਅਸੀਂ ਸੌਂ ਕੇ ਆ ਗਏ। ਅੱਜ ਕੱਲ੍ਹ ਤਾਂ ਭੈਣ ਚੋ ਪੁਲਿਸ ਵਾਲੇ ਦੇ ਠੇਡੇ ਮਾਰਦੇ ਪਲੇਟਫਾਰਮਾਂ 'ਤੇ,
ਜਲੰਧਰ ਤੋਂ ਥੋੜੀ ਦੂਰ ਹੀ ਹੈ,
ਹੂੰ।
ਊਂ ਤਾਂ ਕੀ ਪੈਣ ਦੇਣਾ।
ਥੋੜਾ ਹੀ ਫੈਸਲਾ ਲੁਧਿਆਣੇ ਦਾ ਜਲੰਧਰ ਦਾ।
ਕਿਸੇ ਨੇ ਸਾਨੂੰ ਪੁੱਛਿਆ ਨਹੀਂ। ਤੜਕੇ ਉੱਠੇ, ਚੰਗੇ ਝਾੜੇ, ਫੇਰ ਬੱਸ 'ਤੇ ਚੜ੍ਹ ਗਏ।
ਬਾਈ, ਹੁਣ ਮੋਬਾਈਲਾਂ ਦਾ ਕੰਮ ਦੌਰ ਚੱਲ ਪਿਆ, ਹੁਣ ਉਹ ਕੰਮ ਨਹੀਂ ਰਹਿ ਗਿਆ।
ਹਾਂ ਬਾਈ, ਚਾਹ ਠਰ ਜੂਗੀ ਫਿਰ।
ਮੇਰੀ ਭਾਈ ਹੈਗੀ ਇਹ 'ਚ ਪਾ ਦੇ ਬਈ।
ਹਾਂ,
ਚਾਹ ਠਰ।
ਲੁਧਿਆਣੇ ਫਿਲਮ ਚੰਗੀ ਲੱਗੀ ਸੀ, ਫਿਰ ਉੱਥੇ ਜਾ ਵੜੇ ਸੀ।
ਹੁਣ ਹੈ ਨਹੀਂ ਦੌਰ, ਦੇਖਦੇ ਨਹੀਂ ਬਾਈ।
ਹੁਣ ਤਾਂ ਕੋਈ ਨਹੀਂ ਬਹਿੰਦਾ ਯਾਰ ਹਨਾ ਫਿਲਮਾਂ।
ਹੁਣ ਤਾਂ ਫਿਰ ਘਰ ਘਰ ਟੀ ਵੀ ਹੈ, ਟੀਵੀਆਂ ਤੋਂ ਅਗਾਂਹ ਮੋਬਾਈਲਾਂ ਨੇ ਪੱਟਦੇ ਲੋਕ।
ਹੂੰ
ਹੋਰ ਲੈਣੀ ਹੈ ਬਾਈ ਜੀ ਚਾਹ?
ਟੀਵੀ ਆ ਉਹ ਗੁੱਠ ਲਾਏ ਪਏ ਆ ਹੁਣ,
ਬਸ
ਹੂੰ।
ਐਲ ਸੀ ਡੀਆਂ ਉਹ ਗੁੱਠ ਲਾਤੀਆਂ। ਹੂੰ
ਹੁਣ ਤਾਂ ਘੜੀਆਂ 'ਚ ਆ ਗਿਆ ਸਾਰਾ ਕੁਛ।
ਹੂੰ ਮੋਬਾਈਲ ਆ ਉਹਨਾਂ, ਹੁਣ ਉਹ ਬੈਠੇ ਜਵਾਕ ਮੋਬਾਈਲ ਦਾ ਖਹਿੜਾ ਨਹੀਂ ਛੱਡਦੇ, ਸਾਰਾ ਦਿਨ ਦੇਖੀ ਜਾਂਦੇ ਜਵਾਕ
ਜਵਾਕ ਯਾਰ ਹਰੇਕ ਘਰ ਘਰ ਆਹੀ ਹਾਲ ਹੈ ਹਨਾ।
ਬਾਈ, ਜਵਾਕਾਂ ਦਾ ਘਰ ਘਰ ਹੀ ਰੋਲ।
ਉਦੋਂ ਅਸਲ ਵਿੱਚ ਚੀਜ਼ ਨਹੀਂ ਸੀ ਹੁੰਦੀ। ਅਸੀਂ ਬੁੜੇ ਬੰਦੇ ਨਾ ਉਹ ਰੱਖਦੇ ਚਾਬੀ ਹੱਥ ਨਾਲ ਭਰ ਕੇ, ਮਸ਼ੀਨਾਂ ਹੁੰਦੀਆਂ।
ਹੂੰ। ਠੀਕ ਹੈ ਜੀ।
ਉਹ ਜਿਹੜਾ ਮੋਰਾ ਜਿਹਾ ਹੁੰਦਾ ਸੀ ਵਿੱਚ ਦੀ ਲਾ ਕੇ।
ਨਾ ਨਾ, ਉਹ ਮਸ਼ੀਨ ਬਸ ਉਹ ਗਾਣੇ ਗਾਈ ਜਾਂਦੀ, ਉਹਦੀ ਚਾਬੀ ਭਰਦੇ, ਰਿਕਾਰਡ ਦੇ ਉੱਤੇ ਸੂਈ ਚੜ੍ਹਦੀ ਹੁੰਦੀ ਉਹਦੇ ਅੱਗੇ ਸੂਈ ਨਾਲ।
ਅੱਛਾ,
ਜਿਵੇਂ ਆਸ਼ੇ ਦਾ ਹੈਂਡਲ ਨਹੀਂ ਮਾਰਦੇ।
ਉਹ ਤਵੇ ਵਾਲੇ, ਤਵੇ ਵਾਲੇ ਉਹ ਤਾਂ
ਹਾਂ, ਤਾਂ ਦੇਖਿਆ ਨਾ ਸੂਈ ਚੜ੍ਹਦੀ ਸੀ ਅੱਗੇ।
ਆਹੋ, ਆਸ਼ ਜਿਵੇਂ ਆਸ਼ੇ ਦਾ ਹੈਂਡਲ ਨਹੀਂ।
ਉਹ ਤੋਂ ਬਾਅਦ ਫਿਰ ਸਪੀਕਰ ਆ ਗਏ, ਸਪੀਕਰ ਲਾਉਣ ਲੱਗ ਗਏ ਅੱਗੇ।
ਹਾਂ
ਫਿਰ ਮਸ਼ੀਨਾਂ ਦੂਜੀਆਂ ਆ ਗਈਆਂ ਐਟੋਮੈਟਿਕ।
ਹਾਂ, ਆਟੋਮੈਟਿਕ।
ਤਵੇ ਤਵੇ ਜੇ ਆਉਂਦੇ ਜਿਹੜੇ।
ਹਾਂ, ਪਹਿਲਾਂ ਤਵੇ ਆਉਂਦੇ ਸੀ ਤਾਂ
ਆਹੋ, ਤਵੇ ਹੁੰਦੇ, ਤਵੇ ਹੁੰਦੇ।
ਹਾਂ,
ਉਹਨਾਂ ਚਾਬੀ ਭਰ ਕੇ ਛੱਡਣੀ ਪੈਂਦੀ।
ਮਸ਼ੀਨ ਨੂੰ ਹੱਥ ਨਾਲ ਚਾਬੀ ਨਾਲ।
ਉਹ ਜਦ ਚਾਬੀ ਘਟ ਜਾਂਦੀ ਉਦੋਂ ਰੋਣ ਲੱਗ ਜਾਂਦਾ, ਫਿਰ ਚਾਬੀ ਭਰ ਦਿੰਦੇ।
ਆ ਆਪਣੇ ਉਹ ਲਾਉਂਦਾ ਹੁੰਦਾ ਸੀ ਨਾ ਚਾਚਾ ਕੀ ਆ ਉਹ ਦੀਸ਼ੇ ਹੋਣਾ ਦਾ ਪਿਓ,
ਹੂੰ।
ਆਹੋ,
ਹਾਂ, ਉਹ ਉਹ ਪਹਿਲਾਂ ਕੱਲੀਆਂ ਮਸ਼ੀਨਾਂ ਹੀ ਸੁਣਦੇ, ਉਹ ਇੰਨੇ ਕੁ ਆਪਾਂ ਜਿਵੇਂ ਬੈਠੇ ਇੰਨੇ ਕੁ
ਦੀਸ਼ੇ ਹੋਣਾ ਦਾ ਪਿਓ ਕੀ ਨਾਂ ਸੀ ਉਹਦਾ?
ਸੇਵਾ ਰਾਮ।
ਸੇਵਾ ਰਾਮ।
ਬੰਦਿਆਂ ਨੂੰ ਸੁਣਾਈ ਜਾਂਦੀ, ਚੋਰੀ ਸੁਣਦੇ।
ਕੋਲੇ ਕੋਲ ਆਵਾਜ਼ ਘੱਟ ਹੁੰਦੀ ਸੀ।
ਹੂੰ, ਵੀ ਪਤਾ ਨਾ ਲੱਗ ਜੇ ਕਿਸੇ ਨੂੰ।
ਉਹ ਤਾਂ ਸਪੀਕਰ ਦੂਜੇ ਜਿਹੜੇ ਮੰਜਿਆਂ ਤੇ ਲੱਗਦੇ ਸੀ, ਉਹ ਬਹੁਤ ਖੜਕਾਟ ਪੈਂਦੇ ਸੀ, ਦਸ ਦਸ ਦਿਨ ਹੀ ਚੱਲੀ
ਉਹਦਾ ਫਿਰ ਵੱਡੇ ਹੁੰਦੇ ਉਹਦਾ,
ਹਾਂ ਹਾਂ।
ਜਾਂਦਾ ਸੀ।
ਫਿਰ ਉਹ ਚੱਲ ਪਏ।
ਅੱਗੇ ਮੰਜਾ ਜੋੜ ਕੇ ਸਪੀਕਰ ਲਾਉਂਦੇ ਤਾਂ ਹਨਾ।
ਹੁਣ ਵੀ ਲਾਉਣ ਲੱਗ ਗਏ ਬਾਈ, ਹੁਣ ਵੀ ਹੁਣ ਵੀ ਕਿਤੇ ਕਿਤੇ ਚੱਲ ਪਿਆ
ਹੂੰ।
ਹੂੰ।
ਕੰਮ ਇਹ, ਕਿਤੇ ਕਿਤੇ ਹੁਣ ਲਾਉਂਦੇ ਆ।
ਬਿਜਲੀ ਦੇ ਪਾਣੀ ਮੈਂ ਤਾਂ ਜਾਵਾਂ ਆਪਦੇ ਕੰਮ ਤੇ, ਤੁਸੀਂ ਹੁਣ ਮਰਮਾਨ ਨਾ ਪੀ ਜਾਓ।
ਹੂੰ, ਤੂੰ ਲਾ ਦੇ ਉਹਦਾ ਹੁਣ ਖਸਕਾ ਜਾ,
ਕਾਹਦਾ?
ਉਤੋਂ ਖਾਲ ਲਾ ਦੇ ਦੋਨੇ ਪਾਸੋਂ।
ਹਾਂ, ਜਾ ਕੱਢਣਾ ਜਿਹੜਾ ਰਹਿੰਦਾ ਥੋੜਾ ਜਿਹਾ ਕਲੀ
ਆਹ
ਕਿਹੜਾ ਕਰਮਕ?
ਉਹ ਥੋੜਾ ਜਿਹਾ ਰਹਿੰਦਾ ਵੀ।
ਮਗਰਲਾ ਕੱਢਿਆ ਹੀ ਨਹੀਂ ਇਹਨਾਂ ਨੇ। ਮੈਂ ਕਹਿੰਦਾ ਤੁਹਾਨੂੰ ਹੀ ਉਡੀਕਦੇ ਆ ਵੀ ਅੱਗੇ ਕੱਢ
ਸਾਨੂੰ ਵੀ ਦੇ
ਮੈਂ ਕਹਿੰਦਾ
ਆਹੀ ਪੰਗਾ ਹੈ ਹੁਣ, ਜਦੋਂ ਪਾਣੀ ਟਪਾਉਣਾ ਹੁਣ ਆਪਾਂ ਟਪਾਉਣਾ ਹੋਊਗਾ ਪਹਿਲਾਂ,
ਫਿਰ ਇੱਕ ਪਹਿਲਾਂ ਆਪਣੀ ਵਾਰੀ
ਪਾਣੀ ਫਿਰ ਇਹ ਕੋਈ ਲਿਆਉਂਦਾ ਹੀ ਨਹੀਂ ਇੱਧਰ, ਪਹਿਲਾਂ ਆਪਾਂ ਹੀ ਲਿਆਵਾਂਗੇ ਜੇ ਲਿਆਇਆ ਵੀ ਤਾਂ ਜਿੱਦਣ।
ਉਹ ਗਲਤ ਕੰਮ ਨਹੀਂ, ਖਾ ਜਿਹੜਾ ਸਾਂਝਾ ਕੱਢਣਾ ਚਾਹੀਦਾ।
ਉਹ ਹੁਣ ਆਪਣੇ ਕੋਲ ਉੱਥੇ ਮੁੱਢ 'ਚ ਕੱਢ ਕੇ ਦੇਈਦਾ ਅਗਲੇ ਨੂੰ ਪਹਿਲਾਂ ਵੀ ਯਾਰ ਕੁਛ ਤਾਂ ਐ ਨਾ ਕੋਈ ਕਹਦੇ ਯਾਰ ਵੀ ਮੇਰੀ ਵਾਰੀ ਖਰਾਬ ਹੋ ਗਈ।
ਹੂੰ ਹਾਂ ਹੂੰ
ਹੈਂ, ਕੀ ਕਹਿਣਾ ਜੇ ਕਿਤੇ ਅਣਸਰਦਾ ਹੋਏ ਨਹੀਂ ਤਾਂ ਸਪਰੇਅ ਮਾਰ ਦੂ।
ਜਿਹੜਾ ਜਾ ਪਹਿਲਾਂ ਵੇਖਿਆ ਖੁਸ਼ ਹੋ ਜਾਣਾ, ਖਾ ਤਿਆਰ।
ਉਹ ਵੀ ਤੇ ਆ ਇੱਥੇ ਵੀ ਆ ਜਿਹੜਾ ਆਪਣਾ ਘਰ ਵਾਲੇ ਪਾਸੇ।
ਹਾਂ, ਆਹੋ ਆਹ
ਇਹ ਗੁਆਰੇ ਦੀ ਰੌਣੀ ਕੀਤੀ ਸੀ ਉਦੋਂ ਕੱਢਿਆ ਸੀ ਇਹਨਾਂ ਨੇ। ਦੇਖ ਲਾ ਨੱਕਾ ਉਵੇਂ ਪਿਆ ਖਾਲ ਵਿੱਚ, ਪਾਣੀ ਨਹੀਂ ਗਿਆ।
ਹਾਂ, ਤੇ ਉਵੇਂ ਹੀ ਪਿਆ ਨੱਕਾ।
ਨੱਕਾ ਛੇ ਗੁਆਰਾ ਵੀ ਪੱਕ ਗਿਆ।
ਹਾਂ, ਗਵਾਰਾ ਵੀ ਵੱਢਣ ਲੱਗ ਗਏ।
ਗੁਆਰੇ ਦੀ ਰੌਣੀ ਲੱਗੀ ਸੀ ਉਦੋਂ ਦਾ ਲੱਗਿਆ ਪਾਣੀ।
ਆਏ ਹਾਂ, ਉੱਥੇ ਜਿਹੜਾ ਸਾਂਝਾ ਖਾਲ ਆਉਂਦਾ ਉਹਦੇ ਕੱਢ ਗਿਆ ਹੈ।
ਇੱਧਰ ਪਾਣੀ ਨਹੀਂ ਟਪਾਇਆ ਕਿਸੇ ਨੇ।
ਨਾ ਕਿ ਮੋਟੀ ਪਤਾ ਨਹੀਂ ਹਟੀ ਗਿਆ ਲੱਗੇ ਜਾਣਾ।
ਮੋਟੀ ਮੋਟੀ ਦੇ ਕੰਮ
ਅਸਲ ਵਿੱਚ ਉਹ ਉਧਰ ਨੌਕਰੀ ਦੇ ਵਿੱਚ ਪੈ ਗਿਆ ਨਾ, ਨੌਕਰੀ ਵਾਲਾ ਬੰਦਾ ਦੋ ਪਾਸੇ ਨਹੀਂ ਲੱਤਾਂ ਲਾਉਂਦਾ।
ਹੂੰ, ਪਾਣੀ ਤੇ ਗਿਆ ਨਹੀਂ ਫਿਰ ਉਹ ਉਧਰ।
ਨੌਕਰੀ ਹੁਣ ਕਈ ਵਾਰ ਜਾਂਦਾ ਤਾਂ ਨਹੀਂ ਦੇਖਿਆ ਮੈਂ।
ਬਾਈ ਇਹ ਜਿਹੜੇ ਗੁਰੂ ਨਾਨਕ ਵਾਲੇ ਇਹ ਕਿੱਥੇ ਬਣਾਉਂਦੇ ਆ ਮਸ਼ੀਨਾਂ ਇਹ?
ਨਾਭੇ।
ਅੱਛਾ, ਨਾਭੇ ਆ ਇਹ।
ਹੂੰ
ਪਹਿਲਾਂ ਯਾਰ ਮੈਂ ਕਹਿੰਦਾ ਜਦੋਂ ਮਸ਼ੀਨਾਂ ਬਣਨ ਲੱਗੀਆਂ ਪਹਿਲਾਂ ਨਾਭੇ ਬਣਨ ਲੱਗੀਆਂ ਹਨਾ।
ਨਾਭੇ।
ਹਾਂ
ਹੂੰ
ਗੁਰੂ ਨਾਨਕ ਤਾਂ ਬਹੁਤ ਟੌਪ ਦੀ ਕੰਪਨੀ ਸੀ ਪਹਿਲਾਂ।
ਹਾਂ, ਫੇਰ ਤਾਂ ਨਾ ਹੀ ਬੱਲੇ ਬੱਲੇ ਧਰਤੇ ਲੋਕਾਂ ਨੇ।
ਦੋ ਹਜ਼ਾਰ ਹਾਂ ਦਸ ਗਿਆਰਾਂ ਤੀਕਰ ਮੰਨ ਲਾ ਮਸ਼ੀਨਾਂ ਆਈਆਂ ਇਹਨਾਂ ਦੀਆਂ, ਗਿਆਰਾਂ ਕਿ ਬਾਰਾਂ ਤੀਕਰ।
ਹੂੰ।
ਉਹਦੇ ਸਾਰਾ ਪਰਿਵਾਰ ਨਾ ਨਹਾਉਣ ਗਿਆ ਸੀ ਅਤੇ ਇਹਨਾਂ ਦੀ ਸਾਰੀ ਗੱਡੀ ਦਰਿਆ 'ਚ ਡਿੱਗ ਪਈ ਸੀ ਅਤੇ ਇਹਨਾਂ ਦੇ ਪਰਿਵਾਰ ਦਾ ਇੱਕ ਵੀ ਮੈਂਬਰ ਨਹੀਂ ਬਚਿਆ।
ਅੱਛਾ ਅੱਛਾ
ਅੱਛਾ।
ਅੱਛਾ।
ਅਤੇ ਇਹਨਾਂ ਦੇ ਦਰਿਆ ਦਲੀ ਇੰਨੀ ਸੀ, ਕਹਿੰਦੇ ਜੇ ਹੁਣ ਆਪਾਂ ਖੇਤੋਂ ਬੈਠੇ ਇਹਨਾਂ ਕੋਲੇ ਜਾ ਵੜੇ ਨਾ ਵੀ ਆਹ ਮਸ਼ੀਨ ਲੈਣੀ ਹੈ ਤਾਂ ਪੁੱਠੇ ਨਹੀਂ ਮੋੜਦੇ ਸੀ।
ਹੂੰ,
ਆਂਹਦੇ ਤੂੰ ਮਸ਼ੀਨ ਲੈ ਜਾ, ਪੈਸੇ ਸੀਜ਼ਨ ਲਾ ਕੇ ਦੇ ਜੀ।
ਠੀਕ ਆ
ਅਤੇ ਮਸ਼ੀਨ 'ਚ ਇੰਨੀ ਸੋਧ ਸੀ ਇਹਨਾਂ ਦੀ, ਗੱਲ ਛੱਡ ਦਿਓ ਜੀ।
ਹੂੰ
ਠੀਕ ਆ।
ਅਤੇ ਜੇ ਕਿਤੇ ਮੰਨ ਲਓ ਇਹ ਜਿਉਂਦੇ ਹੁੰਦੇ ਤਾਂ ਕਰਤਾਰ ਅਤੇ ਪ੍ਰੀਤ ਹੋਰੀਆਂ ਤਾਂ ਕਿਤੇ ਮਗਰ ਹੀ ਹੁੰਦੀਆਂ ਇਹਨਾਂ ਤੋਂ।
ਹੂੰ,
ਹਾਂ ਮੰਗ
ਹੁੰਦੀਆਂ ਬਾਈ ਵਾਕਈ। ਫਿਰ ਫੇਰ ਯਾਰ ਪ੍ਰਮਾਤਮਾ ਨੇ ਜਮਾਂ ਹੀ ਨਹੀਂ ਸੋਚਿਆ ਹਨਾ।
ਹਾਂ, ਅਤੇ ਹੁਣ ਇਹਨਾਂ ਦਾ ਕੋਈ ਕੋਈ ਰੱਬ ਜਾਣੇ, ਕੋਈ ਗਾਂਹ ਪਿਛਾਂਹ ਦਾ ਬੰਦਾ ਰੱਬ ਕਿਵੇਂ ਦੁਬਾਰੇ ਕੰਪਨੀ ਇਹਨਾਂ ਨੇ ਪਿੱਛੇ ਜਿਹੇ ਹੁਣ ਚਲਾਈ ਹੈ। ਬਚਾਲ ਦੀ ਜਮਾਂ ਬੰਦ ਹੋ ਗਈਆਂ ਸੀ ਇਹ।
ਠੀਕ ਹੈ।
ਸੋਧ ਮਸ਼ੀਨ 'ਚ ਇੰਨੀ ਅਤੇ ਬੰਦੇ ਇੰਨੇ ਨਰਮ ਉਹ ਬਣਾਉਣ ਵਾਲੇ।
ਹੂੰ।
ਇਹ ਤੇ ਆਹ ਚੀਜ਼ ਕੌਣ ਦਿੰਦਾ ਵੀ ਆ ਕੇ ਸੀਜ਼ਨ ਲਾ ਕੇ ਪੈਸੇ ਦੇ ਦੇ, ਕੋਈ ਨੇੜੇ ਲੱਗਣਾ।
ਹਾਂਜੀ, ਅਤੇ ਇਹ ਕਦੇ ਬੰਦੇ ਨੂੰ ਪੁੱਠਾ ਨਹੀਂ ਮੋੜਦੇ ਸੀ।
ਹਾਂ,
ਇਹਨਾਂ ਦੀ ਸੋਚ ਹੀ ਆਹ ਸੀ ਵੀ ਕਹਿੰਦੇ ਅਸੀਂ ਮਸ਼ੀਨ ਹੀ ਆਹ ਕਰਨੀ ਹੈ।
ਕਿਸੇ ਜ਼ਮਾਨੇ ਜਦੋਂ ਕੰਬਾਈਨ ਨਿਕਲੀ ਨਿਕਲੀ ਨਾ, ਲੋਕ ਕਰਦੇ ਆ ਦਾਣੇ ਭੁੰਜੇ ਕੇਰ ਦਿੰਦੀ ਆ, ਤੂੜੀ ਨਹੀਂ ਬਣਦੀ, ਉਹ ਨਹੀਂ ਆਹ ਵਿਹਲਾ। ਹੁਣ ਮੈਂ ਕਹਿੰਦਾ ਕੰਬਾਈਨ ਨਾ ਹੋਵੇ ਤਾਂ ਦਾਣੇ ਨਹੀਂ ਨਿਕਲਦੇ।
ਨਹੀਂ ਨਿਕਲਦੇ ਤਾਇਆ, ਹੁਣ ਕਿੱਥੋਂ ਦਾਣੇ ਨਿਕਲ ਜਾਣਗੇ
ਬੰਦੇ ਉਹਨੇ ਸੋਹਲ ਹੋ ਗਏ ਜੀ, ਬੰਦੇ ਸੋਹਲ ਹੋ ਗਏ।
ਹੈਂ।
ਤੇ ਉਦੋਂ ਫਸਲ ਥੋੜ੍ਹੀ ਥੋੜ੍ਹੀ ਹੁੰਦੀ।
ਹੂੰ।
ਤਾਇਆ? ਦਾਣੇ ਮੇਰੀ ਗੱਲ ਸੁਣ, ਹੁਣ ਸਾਧਨ ਹੋ ਗਿਆ, ਹਰ ਇੱਕ ਬੰਦੇ ਨੂੰ ਪਤਾ ਯਾਰ ਵੀ ਹੁਣ ਸਾਧਨ ਹੋ ਗਿਆ, ਕਿਉਂ ਮੱਥਾ ਮਾਰਿਆ।
ਹੂੰ।
ਅੱਗੇ ਜਦੋਂ ਤੁਸੀਂ ਹੁਣ ਜਦੋਂ ਤੁਸੀਂ ਮੱਥਾ ਉੱਠਾਂ ਨਾਲ ਕੰਮ ਵਾਹੀ ਕਰਦੇ ਸੀ,
ਅਲਾ ਪੀ ਲੋ ਚਾਹ, ਲੈ ਤੂੰ ਦਹੀਂ ਮਨੀਸ਼ ਪਾਣੀ ਮੈਂ
ਉੱਠਾਂ ਨਾਲ ਕਣਕਾਂ ਵਾਹੁੰਦੇ ਗਾਹੁੰਦੇ,
ਉਦੋਂ ਉਹਦਾ ਸਾਧਨ ਨਹੀਂ ਹੁੰਦਾ ਸੀ ਤੇ ਤੁਹਾਨੂੰ ਪਤਾ ਸੀ ਆਪਾਂ ਦਾ ਗਾਹੁਣਾ ਪਊਗਾ ਇਹ।
ਆ ਦਹੀਂ ਥੋੜਾ ਪਾਣੀ ਮੈਂ
ਹੈਂ,
ਉੱਠਾਂ ਨਾਲ ਕਣਕਾਂ ਗਾਹੁੰਦੇ ਲੋਕ,
ਹੱਥ ਧੋ ਕੇ ਲਿਆਵਾਂ, ਤੁਸੀਂ ਪੀ ਲਓ।
ਹਾਂ ਉਹੀ ਗੱਲ ਹੋ ਜਾਂਦੀ ਹੈ। ਉਦੋਂ ਤੁਸੀਂ ਜਦੋਂ ਊਠਾਂ ਨਾਲ ਕੰਮ ਕਰਦੇ ਸੀਗੇ ਤੇ ਉਦੋਂ ਸਾਧਨ ਹੁੰਦਾ ਨਹੀਂ ਸੀ, ਤੁਹਾਨੂੰ ਪਤਾ ਸੀ ਵੀ ਇਹ ਗਾਹੁਣੀ ਪਊਗੀ ਸਾਨੂੰ ਤਾਂ।
ਉਹਨੂੰ ਕਣਕ ਕੀ ਹੈ, ਬਾਹਲਾ ਜ਼ੋਰ ਮਾਰਿਆ ਕਿਨੇ ਦੋ ਕਿੱਲੇ ਬੀਜ ਲਈ, ਕਿਨੇ ਤਿੰਨ ਬੀਜ ਲਈ, ਬਾਕੀ ਸਰੋਂ ਹੁੰਦੀ, ਆਹ ਕੁਛ ਹੁੰਦਾ
ਹੂੰ।
ਛੋਲੇ ਹੁੰਦੇ।
ਜਾਂ ਛੋਲੇ ਹੁੰਦੇ।
ਹੁਣ ਤਾਂ ਕਿਸੇ ਨੂੰ ਹੁਣ ਜੇ ਕੰਪੈਨ ਜੇ ਸਰਾਣੇ ਖੜ ਤੁਰੀ ਫਿਰਦੀ ਹੈ ਤਾਂ ਅਗਲਾ ਕਹਿੰਦਾ ਯਾਰ ਇਹਦੇ ਵੱਢੀ ਜਾਂਦਾ ਯਾਰ, ਮੇਰੇ ਯਾਰ ਕਣਕ ਖੜੀ ਕਣਕ ਖੜੀ ਹੈ ਯਾਰ, ਕੰਮ ਹੀ ਗਲਤ ਹੋ ਗਿਆ ਯਾਰ।
ਪਾਣਾ ਸਹੀ ਬਾਹਲਾ ਪਾਤਾ ਚੱਲ।
ਤੇ
ਆ ਜਿਹੜਾ ਤੂੰ ਕਿੱਲਾ ਇੱਧਰਲਾ ਵਾਹੁਣਾ ਉਹਨਾਂ ਰੋੜਾਂ ਜਿਹਾ ਵਾਲਾ, ਇਹ ਇਹ 'ਚ ਪਹਿਲਾਂ ਹੁੰਦਾ ਹੀ ਕੁਛ ਨਹੀਂ। ਤਾਰਾ ਮੀਰਾ ਕਈ ਯਾਰ ਬੀਜਿਆ ਤੇ ਨਿਰਾ ਤਾਰਾ ਮੀਰਾ ਬੀਜ ਦਿੰਦੇ ਵੀ ਹੋ ਜੂ, ਤਾਰਾ ਮੀਰਾ ਹੋ ਜਾਂਦਾ ਸਮਾਂ।
ਹੂੰ ਹੂੰ ਉਹ ਕਿੱਲਾ
ਇਹ ਸਾਰਾ
ਮਾੜੀ ਜ਼ਮੀਨ 'ਚ ਤਾਰਾ ਮੀਰਾ ਹੋ ਜਾਂਦਾ।
ਉਹ ਤਾਂ ਆ ਕਿੱਲਾ ਹੁਣ ਜਿਹੜਾ ਚੱਕ-
ਅੱਜ ਜਿੱਥੇ ਹੁਣ ਜਗ੍ਹਾ ਹੈ
ਹੂੰ।
ਚੱਕਿਆ ਨਾ,
ਇਹ ਸਾਰੀਆਂ ਕਲਰੀਆਂ ਹੁੰਦੀਆਂ, ਇੱਥੇ ਹੁੰਦਾ ਕੀ ਹੁੰਦਾ?
ਕਲਰ ਹੀ ਸੀਗਾ ਸਾਰਾ ਹੀ।
ਕੁਛ ਵੀ ਨਹੀਂ ਹੁੰਦਾ ਹੁੰਦਾ।
ਨਹੀਂ ਨਹੀਂ ਉਸ ਉਸ ਕਿੱਲੇ 'ਚ ਹੁਣ ਮਿੱਟੀ ਚੱਕੀ ਹੋਈ ਹੈ ਨਾ, ਉਸ ਕਿੱਲੇ 'ਚ ਹੁਣ ਫਸਲ ਭਾਰੀ ਰਹਿੰਦੀ ਹੈ,
ਹੂੰ।
ਇੱਕ ਦੋ ਗਿਆ ਉੱਥੇ ਹੁੰਦੀ ਗੁਆਰੇ ਦੀ ਗੁਆਰਾ, ਇੱਕ ਸਾਲ ਗੁਆਰਾ ਬੀਜਿਆ ਸੀ।
ਥੱਲੋਂ ਮਿੱਟੀ ਚੰਗੀ ਨਿਕਲੇ।
ਆਹੀ ਸੇਚ ਆ ਜਿਹੜਾ ਮੋਹਣ ਦਾ ਝੋਨਾ ਖੜਾ ਹੈ ਇੱਥੇ। ਆਹ ਜ਼ਮੀਨ ਬੜੀ ਮਾੜੀ, ਅੱਗੇ ਭੈਣ ਚੋਦ ਦੀ ਕਣਕ ਵੀ ਨਹੀਂ ਸੀ ਹੁੰਦੀ, ਰੇਤ ਜਿਹਾ ਹੁੰਦਾ ਬਹੁਤ।
ਆਹੋ, ਇਹ ਵੀ ਮਾੜਾ।
ਜ਼ਮੀਨਾਂ ਹੌਲੀ ਹੌਲੀ ਫੜ ਗਈਆਂ ਹੁਣ।
ਹੂੰ।
ਆਹ ਵਾਹ ਪੱਕਾ ਹੁੰਦਾ ਆਹ ਨੇੜੇ ਆ, ਇਹ ਪੱਕਾ ਸੀ।
ਉਦੋਂ ਕੀਮਤ ਵੀ ਉਦੋਂ ਥੋੜ੍ਹੀ ਹੁੰਦੀ ਸੀ ਜ਼ਮੀਨਾਂ ਦੀ, ਕੀਮਤ ਕਿਹੜੀ ਸੀਗੀ।
ਉਦੋਂ ਫਿਰ ਉਹਨੇ ਪੈਸੇ ਵੀ ਨਹੀਂ ਬਣਦੇ ਸੀ ਕੀਮਤ ਦੇ ਹਿਸਾਬ ਨਾਲ ਹੀ,
ਪੈਸਾ ਹੈ ਨਹੀਂ, ਪੈਸਾ ਕਿਹਦੇ ਕੋਲ ਸੀ?
ਨਾ ਹੀ ਜ਼ਮੀਨ ਦੀ ਕਦਰ ਸੀ।
ਉਦੋਂ ਜਦੋਂ ਆਹ ਲਈ ਹੈ ਜ਼ਮੀਨ ਅਸੀਂ, ਉਦੋਂ ਸਣੀ ਜੀ ਸੀ ਅਠਾਰਾਂ ਸੌ ਲਈ।
ਮੈਂ ਕਈ ਸਾਲ ਦੀ ਗੱਲ ਹੋ ਗਈ, ਗੰਗਾ
ਹਾਂ।
ਪੀ ਲਓ ਵੀ ਚਾਹ ਫਿਰ ਮੁੜ ਕੇ ਕੋਈ
ਮੂੰਗੀ
ਤੇ ਜਲੰਧਰ ਏਰੀਏ ਦੀ ਜਿਹੜੀ ਵੇਚ ਕੇ ਅੱਜ ਲੱਖਾਂ 'ਚ, ਉਹ ਵੇਚੀ ਛੇ ਹਜ਼ਾਰ ਨੂੰ।
ਪਾ ਦੇ ਸਮਾਨ ਤੂੰ ਪਾ ਦੇ।
ਮੂੰਗੀ ਕੱਢਣ ਗਿਆ ਮੈਂ ਉੱਥੇ ਗੰਗਾ
ਆਇਆ ਚਾਹ
ਹੂੰ।
ਪਿੰਡ ਦੀ ਨਿਆਈ,
ਚਾਹ
ਕੱਟ ਪਈ ਹੈ।
ਅਤੇ ਗੱਲਾਂ ਚੱਲ ਪਈਆਂ ਕਰਦੇ ਕਰਦੇ, ਕਹਿੰਦੇ ਜਿਹੜੇ ਆਹ ਪੱਚੀ ਕਿੱਲਿਆਂ ਦਾ ਟੱਕ ਸੀ ਨਾ, ਹਰਿਆਣਾ ਦੀ ਜ਼ਮੀਨ ਸੀ ਇਹ, ਤਾਂ ਵੱਧ ਤਾਂ ਪਾ ਨਹੀਂ ਰਹਿੰਦੀ ਫੇਰ ਪਾ ਦੇ।
ਪਾਲਾ ਕਿਸੇ ਚ ਚਾਹ ਬਾਈ, ਚਾਹ ਵਾਧੂ ਕਿਹਨੇ ਪੀਣੀ ਆ
ਅਤੇ ਕਹਿੰਦੇ ਹਰਿਆਣਾ ਨੇ ਸਿਰਫ ਜ਼ਮੀਨ ਦੇਤੀ, ਕਣਕ ਉਹਦੀ ਟਰਾਲੀ ਵੱਟੇ,
ਬਾਈ? ਲੈ ਤੂੰ ਵੀ ਲੈ ਲੈ ਥੋੜੀ ਜਿਹੀ, ਪੀ ਲੈ
ਹਾਂ,
ਕਣਕ ਦੀ ਟਰਾਲੀ ਵੱਟੇ
ਯਾਰ, ਐਂ ਕਿਉਂ ਕਰਦਾ ਯਾਰ ਅੱਡ ਹੋਣ ਵਾਲੀਆਂ ਗੱਲਾਂ? ਚਾਹ ਪਾਣੀ ਨਹੀਂ ਪੀਂਦਾ ਯਾਰ ਬਾਈ ਯਾਰ,
ਪੀ ਲੋ ਪੀ ਲੋ।
ਥੋੜੀ ਜਿਹੀ ਰਹਿ ਗਈ ਆ, ਪਵਾ ਲੈ ਯਾਰ।
ਪੱਚੀ ਕਿੱਲੇ ਕ ਜ਼ਮੀਨ ਕਣਕ ਦੀ ਇੱਕ ਟਰਾਲੀ ਵਿੱਚ ਦੇਤੀ ਉਹਨਾਂ ਨੇ, ਪਰ ਉਹ ਕਦਰ ਹੀ ਹੈ ਨਹੀਂ ਸੀ ਫਿਰ।
ਲੈ ਲੈ, ਮੈਂ ਤਾਂ ਹੁਣ ਪੀ ਕੇ ਜਰੀ ਕਰਨਾ ਪਿੱਛੇ ਪੀ ਦੇ ਚਾਹ।
ਲੈ ਉਹਨੂੰ ਪਾ ਪਹਿਲਾਂ
ਅੱਜ ਪਾਈਪਾਂ ਦੱਬ ਕੇ ਹਟਣਗੇ ਪੂਰੀਆਂ, ਲਾਂਘਾ ਬਣਾਉਣਗੇ।
ਚੜਾਊਗਾ
ਪ੍ਰਿੰਸ ਕਹਿੰਦਾ ਮੈਂ ਲੱਗ ਮਾਰਾ ਬੀਜਿਆ ਨਹੀਂ ਹੁਣ ਇੱਥੇ ਹਨਾ। ਨਹੀਂ ਨਹੀਂ ਬੀਜਿਆ।
ਇੱਥੇ ਹੈ ਨਹੀਂ ਇਹਨਾਂ ਕੋਲੇ, ਉਧਰ ਹੀ ਹੈ।
ਕੀ ਹੁਣ ਕਿੱਥੇ
ਮਗਰਲੇ ਤੋਂ ਮ- ਪਰਾਰ ਦੀ ਗੱਲ ਹੈ ਇੱਥੇ, ਮੈਂ ਸ਼ਾਇਦ ਤੈਨੂੰ ਪਤਾ ਹੋਊਗਾ, ਗਮਾਰਾ ਨਹੀਂ ਵੱਢਣ ਆਇਆ ਸੀ ਮੈਂ।
ਹੂੰ
ਫਲੀਆਂ ਉਹਦੇ ਹੈ ਨਹੀਂ, ਟਾਂਗਰ ਸੀ ਕੱਲਾ ਨਿਰਾ।
ਹੂੰ
ਦੇਖ ਕੇ ਨਾ ਮੈਨੂੰ ਉਹਦੇ ਕਿੰਨੇ ਕੁ ਦਾਣੇ, ਮੈਂ ਕਿਹਾ ਦਾਣਾ ਦਾ ਕੋਈ ਡਿੱਗਦਾ ਵਾਹਵਾ ਟਾਈਮ ਤੇ ਇੱਕ।
ਹੂੰ ਉਹ ਕਿਹੜਾ ਰਾਮ ਵੀ ਵੱਢ ਕੇ ਗਿਆ, ਰਾਮ ਰਾਮ ਵੀ ਵੱਢ ਕੇ ਗਿਆ ਮੈਨੂੰ ਇਹਦੇ ਨਾਲ ਇਹ ਕਣਕ ਗਵਾਰਾ ਮੈਨੂੰ ਦੀ ਵੱਢ ਕੇ ਗਿਆ ਸੱਚ।
ਹਾਂ ਹਾਂ। ਮੈਨੂੰ ਚੱਲ ਅਸੀਂ ਤਾਂ ਜਾਂਦੇ ਹਾਂ, ਕਹਿੰਦਾ ਜਿੰਨਾ ਕੁ ਹੋਇਆ ਨਾ ਪੱਲੀ ਤੇ ਕੱਢ ਜੀ, ਅਸੀਂ ਚੱਲੇ ਕਹਿੰਦਾ ਘਰੇ।
ਜਾਂ ਹੋਰ ਪਾ ਦੀ
ਹੈ ਹੀ ਨਹੀਂ ਬਾਈ, ਗਵਾਰਿਆਂ ਚ ਦਮ ਹੈ ਨਹੀਂ ਸੀ।
ਇਹਨਾਂ ਦੇ ਪਰ ਵੀ ਉਧਰ ਮਾੜੇ ਹੀ ਸੀ ਉਹ ਠੇਕੇ ਵਾਲੇ ਚ।
ਉਧਰ ਆਉਣਾ ਮੇਘ ਰਾਜ ਤੋਂ।
ਹੂੰ ਸਾਉਣੀ ਦੀ ਫ- ਫਸਲ ਹੁਣ ਡੋਬਾ ਦੇਣ ਲੱਗ ਗਈ, ਉਹ ਗੱਲ ਜੀਂਦੇ ਹੈਗੀ।
ਇਹਨੂੰ ਤੰਗ ਵੀ ਝੋਲੇ ਫਰਮਨੀ ਸੀ ਵਿੱਚ ਪਾ ਕੇ ਤੇ ਹਨਾ, ਕੁੱਤਾ ਜਿਹਾ ਨਾ ਲੈ ਜੇ ਕਿਤੇ ਇੱਥੇ ਸਾਨੂੰ।
ਨਰਮਾ ਹੈ, ਨਰਮੇ ਵਰਗੀ ਸਰਦਾਰੀ ਹੈ ਨਹੀਂ ਜੇ ਨਰਮਾ ਹੋ ਹੋ ਜੇ ਤਾਂ। ਨਰਮਾ ਹੁਣੋਂ ਹਟ ਗਿਆ।
ਝੋਨਾ ਬੀਜਿਆ ਕਰਨਗੇ ਲੋਕ।
ਹਾਂ, ਹੌਲੀ ਹੌਲੀ ਹੋ ਜੂਗਾ ਯਾਰ ਤਾਇਆ ਝੋਨੇ ਦੇ ਕੰਮ।
ਝੋਨਾ ਵੀ ਐਤਕੀ ਮੀਂਹ ਕੁਛ ਚੰਗੇ ਪੈ ਗਏ, ਠੰਡ ਰਹਿ ਗਈ ਤਾਂ।
ਹਾਂ,
ਤੇ ਜੇ ਕਿਤੇ ਪਹਿਲਾਂ ਗਰਮੀ ਪੈਂਦੀ, ਮੀਂਹ ਨਾ ਪੈਂਦਾ।
ਤੁਹਾਡੇ ਉਹ ਜਿਹੜੀਆਂ ਮੋਟਰਾਂ ਲੱਗੀਆਂ ਕਿਤੇ ਇੱਥੇ ਲੱਗੀਆਂ ਹੁੰਦੀਆਂ ਨਾ, ਇੱਥੇ ਪਾਣੀ ਮਿੱਠੇ ਹੋਣ ਨਿਕਲਿਆ ਹੁੰਦਾ ਖਾ ਕੇ।
ਇੱਥੇ।
ਆਹ ਵਿਚਾਲੇ ਇੱਥੇ ਤਾਂ।
ਉਹ ਮੇਰੀ ਅੱਖ ਲੱਗੀ ਜਾਂਦੀ ਕੱਲ ਪੀਲਾ ਫੜਦੀ, ਆਏ ਨਾੜੀ ਵਾਲਾ ਪੱਟੀ ਤਰਨਾ ਦਾ ਬਿੱਲੋ ਠਰਕੀ। ਉਹ ਮੇਰੀ ਅੱਖ ਲੱਗੀ ਜਾਂਦੀ ਕੱਲ ਪੀਲਾ ਫੜਦੀ, ਨਾੜੀ ਵਾਲਾ ਪਾਸਾ ਤਰਨਾ ਦਾ ਬਿੱਲੋ ਠਰਕੀ। ਉਹ ਤਾਂ ਯਾਰ ਹੈ ਪੁਰਾਣਾ ਮੇਰਾ ਕਦੇ ਚਿੜਦਾ ਨੀ, ਮੈਂ ਵੀ ਭਿੱਜੇ ਮੰਜੇ ਵਾਂਗੂ, ਭਿੱਜੇ ਮੰਜੇ ਵਾਂਗੂ ਟੈਟ ਹੋਇਆ ਫਿਰਦਾ ਨੀ, ਮੈਂ ਵੀ ਭਿੱਜੇ ਮੰਜੇ ਵਾਂਗੂ, ਭਿੱਜੇ ਮੰਜੇ ਵਾਂਗੂ ਟੈਟ ਹੋਇਆ ਫਿਰਦਾ ਨੀ, ਮੈਂ ਵੀ ਭਿੱਜੇ ਮੰਜੇ ਵਾਂਗੂ।